ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਜਿਹੜਾ ਸੂਇਆ ਸਵਾਇਆ ਪਸ਼ੂ ਆ, ਦੋ ਟਾਈਮ ਤਸੱਲੀ ਕਰਿਆ ਕਰੋ। ਜੇ ਕੋਈ ਗੱਭਣ ਆ, ਉਹਨੂੰ ਟਿੱਪ ਕੇ ਕਰਿਆ ਕਰੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ ਨੂੰ, ਬਾਈ ਹਰਚੰਦ ਦੇ ਫਾਰਮ ਤੇ ਪਹੁੰਚੇ ਆ। ਬਣੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਏ?
ਵਧੀਆ ਜੀ ਵਧੀਆ, ਹੋਰ ਸੁਣਾਓ ਠੀਕ ਠਾਕ?
ਓਕੇ ਰਿਪੋਰਟਾਂ?
ਵਧੀਆ, ਕਿਰਪਾ ਮਾਲਕ ਦੀ ਜੀ।
ਹਾਂ, ਐਡਰੈਸ ਕਰੀਏ ਨੋਟ।
ਹਾਂਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ, ਮੋਬਾਈਲ ਨੰਬਰ?
9780650271।
ਠੀਕ ਆ। ਤੇ ਦੋ ਪਸ਼ੂ ਆ?
ਹਾਂਜੀ। ਹਾਂਜੀ, ਪਸ਼ੂ ਦੋ ਆ। ਤੇ ਜੇ ਲਾ ਲਓ ਆਪਾਂ ਹਰੀਕਿਆਂ ਤੋਂ ਆਉਣਾ ਵਾ, ਆਪਾਂ ਨੂੰ 35 ਕਿਲੋਮੀਟਰ ਆ ਪਿੰਡ ਜੀ, 35-36 ਕਿਲੋਮੀਟਰ ਭਿੱਖੀਵਿੰਡ ਥਾਣੀ।
ਹਾਂ ਹਾਂ, ਅੱਛਾ,
ਜੇ ਤਰਨਤਾਰਨ ਆਉਣਾ 25 ਕਿਲੋਮੀਟਰ ਜੀ, ਤੇ ਅੰਮ੍ਰਿਤਸਰ ਆਉਣਾ ਵਾ ਤੇ ਫਿਰ ਮਤਲਬ 32-33 ਕਿਲੋਮੀਟਰ ਪੈ ਜਾਂਦਾ ਜੀ।
ਜੇ ਅੰਮ੍ਰਿਤਸਰ ਤੋਂ? ਮਹਾਂਪੁਰਖਾਂ ਦਾ ਨਗਰ ਆ ਸੁਰ ਸਿੰਘ, ਇਤਿਹਾਸੀ ਨਗਰ ਬਾਬਾ ਬਿਧੀ ਚੰਦ ਸਾਹਿਬ ਜੀ ਦਾ, ਹਨਾ?
ਹਾਂਜੀ, ਸੁਰ ਸਿੰਘ ਜੀ। ਹਾਂਜੀ ਹਾਂਜੀ
ਤੇ ਇਹ ਤੋਂ ਵੱਡੀ ਤੋਂ ਸ਼ੁਰੂਆਤ ਕਰੀਏ, ਹਨਾ?
ਹਾਂਜੀ ਹਾਂਜੀ।
ਲਓ ਜੀ, ਖੋਲ ਦੋ। ਇਹ ਗੱਭਣ ਆ ਜੀ, ਤੇ ਸੂਏ ਦਾ ਅੰਦਾਜ਼ਾ ਆਪ ਲਾਓ
ਹਾਂਜੀ, ਇਹ ਗੱਭਣ ਆ ਜੀ। ਸੂਆ ਸੂਆ ਆਹੋ ਜੀ, ਤੀਜਾ ਕੁ ਸੂਆ ਸੂ ਗਈ ਅਰਕਿਨ ਜੀ।
ਬਈ, ਆਪ ਹੀ ਅੰਦਾਜ਼ਾ ਭੈਣ ਭਰਾਵਾਂ ਲਾਉਣ ਦੋ ਜੈਸ।
ਹਾਂਜੀ, ਅੰਦਾਜ਼ਾ।
ਤੇ ਵੈੜ ਠੀਕ ਆ, ਗਾਂ ਗਿਣ ਲਓ, ਵੈੜ ਗਿਣ ਲਓ, ਦੁੱਧ ਦਾ ਅੰਦਾਜ਼ਾ ਵੀ ਆਪ ਲਾਇਓ ਉਹਨੇ ਕਿੰਨਾ ਭਰਨਾ।
ਹਾਂਜੀ,
ਐ ਨੂੰ ਬਾਈ ਤੋਰ ਦੇ ਸਿੱਧੀ ਭਾਵੇਂ ਤੇ ਨਹੀਂ। ਲਓ ਜੀ, ਬਾਕੀ ਦਿਨ ਬਾਈ ਹਰਚੰਦ ਕਿੰਨੇ ਰਹਿ ਗਏ ਆ?
ਇਹਨੂੰ ਦੋ ਚਾਰ ਖੜੂਗੀ, ਦੋ ਚਾਰ ਦਿਨ ਜ਼ਿਆਦਾ ਨਹੀਂ।
ਲਾਇਆ ਬਾਈ, ਵੈੜ ਪੂਰੀ ਵੱਡੀ ਆ
ਵੈੜ ਵੱਡੀ ਪੂਰੀ ਜੀ। 4 ਵਜੇ ਵੈੜ।
ਬਾਈ ਹਰਚੰਦ। ਮੁੱਲ?
ਮੁੱਲ ਜੀ ਛੋਟਾ ਜਿਹਾ ਕਰਨਾ, ਮੁੱਲ 62,000 ਕਰ ਦਈਏ ਜੀ,
ਹਾਂਜੀ, ਐਂਡ ਬਾਈ
60 ਦੀ ਦੇ ਦਈਏ ਜੀ।
ਹੋਰ
ਹੋਰ ਵੇਖ ਲਓ ਤੁਸੀਂ, ਚੱਲ 2000 ਹੋਰ ਛੱਡ ਦਾਂਗੇ।
ਆਪੇ ਛੱਡ ਦੇ ਬਾਈ। 58 57 ਦੀ ਦੇ ਦੇ।
ਹਾਂਜੀ, ਚਲ ਦੇ ਦਾਂਗੇ ਜੀ।
ਆ ਆ ਗਈ ਬਿਨਾਂ ਬੱਚੇ ਤੋਂ ਨਾ ਬਾਈ।
ਇਹ ਬਿਨਾਂ ਬੱਚੇ ਤੋਂ ਆ ਜੀ।
ਬਾਈ ਦੁੱਧ ਪੱਕਾ?
ਦੁੱਧ ਜੀ 7 ਲੀਟਰ ਦਾ ਹੈਗਾ ਵਾ ਇਹਦੇ ਥੱਲੇ, 6 ਤੁਸੀਂ ਮੰਨ ਕੇ ਲਓ।
ਠੀਕ ਆ।
6 ਲੀਟਰ ਦੁੱਧ ਤੁਸੀਂ ਮਤਲਬ ਜਿੱਦਾਂ ਮਰਜ਼ੀ ਸੋਚੋ, 6 ਲੀਟਰ ਦੁੱਧ ਹੈਗਾ ਥੱਲੇ।
ਆਨਲਾਈਨ ਵੀ 6 ਲੀਟਰ ਦੀ ਖਰੀਦਦਾਰੀ ਕਰ ਸਕਦੇ ਤੁਸੀਂ, 7 ਕਿਲੋ, ਹਨਾ?
ਹਾਂਜੀ ਹਾਂਜੀ, 6 ਲੀਟਰ ਦੀ ਗਰੰਟੀ। ਬਾਕੀ ਠੰਡੀ ਠੰਡੀ ਉਹੋ ਜਿਹੀ ਨਹੀਂ ਹੈਗੀ ਵੀ ਜਿੱਦਾਂ ਮਰਜ਼ੀ ਫਿਰੋ, ਇੱਧਰ ਕੋਈ ਜਾਣਾ ਕਰੋ, ਕੋਈ ਗੱਲ ਨਹੀਂ, ਭਾੜਾ ਪਾਓ ਚੋ।
ਸਹੀ ਗੱਲ। ਅੱਛਾ, ਤੋਰ ਦੇ ਐ ਨੂੰ ਜਰਸੀ ਚ ਆ ਗਈ ਨਾ।
ਜਰਸੀ ਜੀ।
ਲਓ ਜੀ ਸੱਜਣੋ, ਵੈੜ ਚੰਗੀ ਜੇ, ਜਰਸੀ ਕ੍ਰਾਸ ਦੇ ਵਿੱਚ ਦੁੱਧ 7 ਕਿਲੋ ਹੋਊਗਾ। ਬਾਈ ਕਹਿੰਦਾ ਆਪਾਂ 6 ਨਾ ਦੇਣੀ ਆ, ਜਿੰਨੇ ਆਨਲਾਈਨ ਮੰਗਾਉਣੀ ਆ। ਚੋਣ ਓਕੇ ਹੋਊਗੀ ਤੇ ਭਾਅ ਕਰਦੇ ਮੁਫਤ ਤੋਂ ਮੁਫਤੀ।
ਚੋ
ਲਓ ਜੀ, ਥਣ ਚੈੱਕ ਕਰੋ। ਬਾਈ, ਰੇਟ ਕੀ ਰਹਿ ਗਿਆ?
ਮੁੱਲ ਕਰਦੇ ਆ ਜੀ ਇਹਦਾ 20,000 ਰੁਪਈਆ ਜੀ।
ਤੇ ਛੋੜ 3000 ਕਰਨੀ?
ਨਹੀਂ, ਤਿੰਨ ਨਾ ਕਰਕੇ ਦੋ ਕਰ।
17 ਦੀ ਕਰਦੇ ਯਾਰ।
ਮੁੜ ਕੇ ਤੁਹਾਨੂੰ ਪਤਾ ਕਢਾ।
ਜਾਣ ਦੇ ਕੋਈ ਨਹੀਂ ਦਾ।
ਚਲੋ ਦੇ ਦਿਓ ਫਿਰ ਜੀ।
ਲਓ ਸੱਜਣੋ, ਜੈਸ ਨੋ 17,000 the and ਹੋ ਜਾਊਗੀ। ਵੈੜ ਜਰਸੀ ਹਨਾ?
ਦੁੱਧ ਵੀਰ ਜੀ ਇੱਥੇ 6-7 ਲੀਟਰ ਆ, ਕੋਈ ਮੁੜ ਕੇ ਵੀ ਇਹ ਨਾ ਆਖੇ ਕਿ ਨਹੀਂ।
ਹਾਂ,
ਹਾਂ, 7 ਹੋਊਗਾ, 6 ਲੀਟਰ ਦੀ ਗਰੰਟੀ ਹੋਊਗੀ, 3 ਹੋਵੇ ਤੇ 3।
6 ਕਿਲੋ ਦੀ ਗਰੰਟੀ, ਉਹ ਗੱਲਾਂ ਖਰੀਆਂ। ਤੇ ਆਹ ਵੈੜ ਦਾ ਅੰਦਾਜ਼ਾ ਆਪ ਲਾਇਓ ਵੱਡੀ ਦਾ,
ਗੱਲਾਂ ਖਰੀਆਂ ਜੀ। ਇਹ ਵੀ ਠੰਡੀ ਆ ਜੀ, ਇਹ ਵੀ ਕੋਈ ਇਹੋ ਜਿਹੀ ਨਹੀਂ। ਇੱਧਰ ਦੇਖੋ।
ਕਿੰਨਾ ਦੁੱਧ ਭਰੂ, ਕਿੰਨਾ ਗੈੜ ਗਏ ਦਾ ਕੋਈ ਪਤਾ?
ਐੜਗਾ ਜੀ, ਮਤਲਬ ਉਹਨਾਂ ਨੇ ਤੇ ਆਖਿਆ ਵੀ 17 18 ਲੀਟਰ ਦੁੱਧ ਚੋਇਆ। ਇਹ ਬਾਬਾ ਜੀ ਆਪਾਂ ਕਿਹੜਾ ਚੋਇਆ, ਇਹ ਤੇ ਹੁਣ ਕਰਮ ਵਾਲੀਆਂ ਦੇਣਗੀਆਂ, 18 ਦੇ 17 ਦੇ ਦਊਗੀ।
ਬਾਕੀ ਆਪਦੀ ਸਮਝ ਲਓ। ਆ
ਬਾਕੀ ਹੈਗੀ ਵੱਡੀ ਆ ਬਾਬਾ ਜੀ, ਬਾਕੀ ਹੈਗੀ ਵੱਡੀ ਆ, ਜਿੱਦਾਂ ਮਰਜ਼ੀ ਆ।
ਬਾਕੀ ਅੰਦਾਜ਼ਾ ਲਾਓ, ਵਹਿੜਾਂ ਚੰਗੀਆਂ ਖਰੀਦਦਾਰੀ ਕਰਿਓ। ਪਿੰਡ ਪਹੁੰਚਣਾ ਪਊਗਾ ਸੁਰ ਸਿੰਘ ਬਾਈ ਹਰਚੰਦ ਦੇ ਫਾਰਮ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।